ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਥੋੜੇ ਜਿਹੇ ਸਮਾਨ ਦੇ ਨਾਲ ਆਪਾਂ ਬੜਾ ਹੀ ਟੇਸਟੀ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰਨਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਤੇ ਬਹੁਤ ਹੀ ਆਸਾਨ ਤਰੀਕਾ ਤੇ ਬਹੁਤ ਘੱਟ ਸਮਾਨ ਹੈ। ਇੱਕ ਆਲੂ ਵੱਡੇ ਸਾਈਜ਼ ਦਾ ਛਿੱਲ ਕੇ ਕੱਦੂਕਸ ਕਰਕੇ ਪਾਣੀ ਦੇ ਵਿੱਚ ਆਪਾਂ ਇਹਨੂੰ ਪਾਤਾ ਸੀ, ਦੋ ਤਿੰਨ ਵਾਰੀ ਮੈਂ ਧੋ ਲਿਆ ਆ। ਤੇ ਹੁਣ ਇਹਨੂੰ ਆਪਾਂ ਨਿਚੋੜ ਕੇ ਸਾਰੇ ਨੂੰ ਤੇ ਦੂਸਰੇ ਡੋਂਗੇ ਦੇ ਵਿੱਚ ਆਪਾਂ ਪਾ ਲੈਂਦੇ ਆ। ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ, ਸੌਖੀ ਆ ਵੀਡੀਓ ਬਿਲਕੁਲ ਤੇ ਬੜਾ ਹੀ ਟੇਸਟੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਹੈ। ਥੋੜਾ ਹੀ ਸਮਾਂ ਲੱਗਦਾ ਇਹਨੂੰ। ਤੇ ਦੇਖੋ, ਆਲੂ ਆਪਾਂ ਜਿਹੜਾ ਨਿਚੋੜ ਕੇ ਕੱਢ ਲਿਆ ਸੀ ਤੇ ਇਹਦੇ ਵਿੱਚ ਆਪਾਂ ਹੁਣ ਪਾਉਣੇ ਆ ਜੀ ਸੂਜੀ। ਪੌਣੀ ਕੁ ਕੌਲੀ ਮੈਂ ਇਹਦੇ ਵਿੱਚ ਸੂਜੀ ਦੀ ਪਾ ਦਿੱਤੀ ਆ। ਠੀਕ ਆ ਜੀ, ਆਲੂ ਸੂਜੀ ਨੂੰ ਹੁਣ ਆਪਾਂ ਕਰ ਲੈਂਦੇ ਆ ਮਿਕਸ। ਕੋਈ ਗੈਸਟ ਆ ਗਿਆ ਨਾ, ਫਟਾਫਟ ਇਹਨੂੰ ਆਪਾਂ ਬਣਾ ਕੇ ਤਿਆਰ ਕਰ ਸਕਦੇ, ਕੋਈ ਜ਼ਿਆਦਾ ਸਮਾਂ ਨਹੀਂ ਇਹਨੂੰ ਲੱਗਦਾ ਬਣਾਉਣ ਲਈ। ਤੇ ਜਿੰਨੀ ਕੁ ਸੂਜੀ ਲਈ ਸੀ ਉਨਾ ਕੁ ਆਪਾਂ ਦਹੀਂ ਲੈ ਲਿਆ। ਸਾਰਾ ਦਹੀਂ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਤੇ ਪਾ ਕੇ ਇਹਨੂੰ ਹੁਣ ਆਲੂ, ਸੂਜੀ, ਦਹੀਂ ਤਿੰਨੇ ਚੀਜ਼ਾਂ ਲਈਆਂ ਨਾ ਆਪਾਂ, ਤੇ ਬਸ ਇਹਨਾਂ ਚੀਜ਼ਾਂ ਦੇ ਨਾਲ ਹੀ ਜਿਹੜਾ ਆ ਇਹ ਨਾਸ਼ਤਾ ਤਿਆਰ ਹੋ ਜਾਣਾ। ਤੇ ਬਾਕੀ ਕੋਈ ਸਬਜ਼ੀਆਂ ਪਾਣੀਆਂ ਉਹ ਤੁਹਾਡੀ ਆਪਣੀ ਮਰਜ਼ੀ ਆ। ਲੂਣ ਮਿਰਚ ਮਸਾਲਾ ਪਾ ਕੇ ਤੇ ਇਹਨੂੰ ਤੁਸੀਂ ਐਦਾਂ ਵੀ ਤਿਆਰ ਕਰ ਸਕਦੇ ਆ। ਠੀਕ ਆ ਜੀ, ਵਧੀਆ ਤਰੀਕੇ ਦੇ ਨਾਲ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਮਿਕਸ ਕਰ ਲੈਂਦੇ ਪਹਿਲਾਂ। ਤੇ ਆਲੂ ਆਪਾਂ ਉਬਾਲਿਆ ਵੀ ਨਹੀਂ, ਦੇਖੋ ਕੱਚਾ ਆਲੂ ਆ ਤੇ ਕੱਦੂਕਸ ਕਰ ਲਿਆ ਸੀ ਬਸ। ਲਓ ਜੀ, ਆਪਾਂ ਇਹਨੂੰ ਐਨ ਵਧੀਆ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਰਲਾ ਦਿੱਤਾ ਆ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਢੱਕ ਕੇ ਰੱਖ ਦਿੰਨੇ ਆ ਤਾਂ ਕਿ ਸੂਜੀ ਜਿਹੜੀ ਫੁੱਲ ਜਾਵੇ। ਇਹ ਲਈ ਆਪਾਂ ਟਮਾਟਰ, ਹਰੀ ਮਿਰਚ, ਸਵੀਟ ਕੋਰਨ ਤੇ ਪਿਆਜ਼, ਇਹ ਤੁਹਾਡੀ ਆਪਣੀ ਮਰਜ਼ੀ ਤੁਸੀਂ ਇਹਦੇ ਵਿੱਚ ਕੀ ਪਾਉਣਾ ਆ ਕੀ ਨਹੀਂ ਪਾਉਣਾ। ਹੋਰ ਕੋਈ ਸਬਜ਼ੀ ਐਡ ਕਰਨੀ ਉਹ ਵੀ ਤੁਸੀਂ ਇਹ 'ਚ ਕਰ ਸਕਦੇ ਆ। ਤੇ ਇੰਨੀਆਂ ਚੀਜ਼ਾਂ ਦੇ ਨਾਲ ਇਹ ਬਹੁਤ ਟੇਸਟੀ ਜਿਹਾ ਨਾਸ਼ਤਾ ਇਹ ਬਣ ਕੇ ਤਿਆਰ ਹੋ ਜਾਣਾ। ਠੀਕ ਆ ਜੀ, ਤੇ ਇਹ ਸਬਜ਼ੀਆਂ ਆਪਾਂ ਪਾ ਦਿੱਤੀਆਂ ਆ ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਪਾ ਦਿੰਨੇ ਆ ਜੀਰਾ, ਬਿਲਕੁਲ ਅੱਧਾ ਕੁ ਚਮਚ ਆਪਾਂ ਪਾਇਆ। ਤੇ ਥੋੜੀ ਜਿਹੀ ਆਪਾਂ ਪਾਤੀ ਅਜਵੈਣ, ਵਧੀਆ ਹੁੰਦੀ ਹਾਜ਼ਮੇ ਵਾਸਤੇ। ਤੇ ਥੋੜੀ ਜਿਹੀ ਹਲਦੀ ਪਾਤੀ ਆ। ਤੁਸੀਂ ਜਿੰਨਾ ਕੁ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਸਮਾਨ ਲੈ ਲਓ। ਇਹ ਨਮਕ ਪਾਤਾ। ਮੈਂ ਦੋ ਇਹਦੇ ਨਾਸ਼ਤੇ ਬਣਾਉਣੇ ਆ ਤੇ ਤੁਸੀਂ ਜ਼ਿਆਦਾ ਬਣਾਉਣਾ ਤੇ ਜ਼ਿਆਦਾ ਪਾ ਲਓ। ਚਿੱਲੀ ਫਲੈਕਸ ਜਿਹੜੇ ਇਹ ਵੀ ਪਾ ਦਿੰਨੇ ਆਪਾਂ, ਵਧੀਆ ਲੱਗਦੇ ਆ ਦੇਖਣ ਨੂੰ। ਜਦੋਂ ਨਾਸ਼ਤੇ ਦੇ ਵਿੱਚ ਇਹ ਬਣੇ ਉਹਦੇ ਵਿੱਚ ਦਿਸਦੇ ਨਾ, ਬਹੁਤ ਸੋਹਣੇ ਲੱਗਦੇ ਆ। ਤੇ ਇਹ ਚੀਜ਼ਾਂ ਪਾ ਕੇ ਤੇ ਆਪਾਂ ਇਹਨੂੰ ਹੁਣ ਮਿਕਸ ਕਰ ਦਿੰਨੇ ਆ। ਸਬਜ਼ੀਆਂ ਵੀ ਇਹਦੇ ਵਿੱਚ ਐਨ ਵਧੀਆ ਜਿਹੜੀਆਂ ਮਿਕਸ ਹੋ ਜਾਣ। ਤੁਸੀਂ ਮਟਰ ਪਾ ਲਓ, ਤੁਸੀਂ ਬੀਨਸ ਪਾ ਲਓ, ਜੋ ਸਬਜ਼ੀ ਤੁਹਾਡੇ ਕੋਲ ਹੈਗੀ ਆ ਉਹ ਤੁਸੀਂ ਇਹ 'ਚ ਪਾ ਸਕਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਨੇ ਪਾਣੀ। ਉਹੀ ਕੌਲੀ ਜਿਹੜੀ ਦਹੀਂ ਵਾਲੀ ਸੀ ਨਾ, ਉਹੀ ਇੱਕ ਕੌਲੀ ਆਪਾਂ ਭਰ ਕੇ ਲਈ ਆ। ਥੋੜਾ ਥੋੜਾ ਕਰਕੇ ਪਾਣੀ ਪਾਉਨੇ ਆ ਤੇ ਜਿੰਨੀ ਕੁ ਲੋੜ ਹੋਈ ਉਨਾ ਕੁ ਪਾ ਲੈਂਦੇ ਆ। ਇੱਕੋ ਵਾਰੀ ਨਹੀਂ ਪਾਣੀ ਇਹਦੇ ਵਿੱਚ ਆਪਾਂ ਪਾਉਣਾ ਹੈਗਾ।
ਕਿਉਂਕਿ ਸੂਜੀ ਤਾਂ ਆਪਣੀ ਪਹਿਲਾਂ ਦਹੀਂ ਆਪਾਂ ਪਾਤਾ ਸੀ ਤਾਂ ਫੁੱਲ ਗਈ ਆ। ਦੇਖੋ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾਉਣੀ ਆ, ਪਾ ਕੇ ਤੇ ਇਹਨੂੰ ਇਸ ਤਰ੍ਹਾਂ ਮਿਕਸ ਕਰੀ ਜਾਂਦੇ ਆ। ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਇਹ ਪਾਇਆ ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹੜਾ ਬਿਲਕੁਲ ਚਮਚ ਦਾ ਚੌਥਾ ਹਿੱਸਾ ਮਾੜਾ ਜਿਹਾ ਤੇ ਪਾਤਾ ਪਾਣੀ। ਪਾਣੀ ਪਾ ਕੇ ਇਹਨੂੰ ਕਰ ਦਿੰਦੇ ਮਿਕਸ। ਤੇ ਦੇਖੋ ਆਪਾਂ ਜਿਹੜੀ ਇੱਕ ਕੌਲੀ ਪਾਣੀ ਦੀ ਭਰੀ ਸੀ ਨਾ, ਤੇ ਉਹ ਆਪਾਂ ਪੂਰੀ ਨਹੀਂ ਪਾਈ ਹੈਗੀ, ਠੀਕ ਆ, ਅੱਧੀ ਕੁ ਕੌਲੀ ਆਪਣੀ ਪਾਣੀ ਦੀ ਲੱਗੀ ਆ। ਤੇ ਇਸ ਤਰ੍ਹਾਂ ਦਾ ਇਹਨੂੰ ਜਿਹੜਾ ਆ ਆਪਾਂ ਤਿਆਰ ਕਰਨਾ ਆ। ਪੈਨ ਆਪਾਂ ਜਿਹੜਾ ਉਹ ਗਰਮ ਰੱਖਿਆ ਆ, ਢੱਕ ਦਿੱਤਾ ਸੀ ਮੈਂ ਇਹਨੂੰ ਮਾੜਾ ਜਿਹਾ ਤੇਲ ਲਾ ਕੇ, ਤੇ ਆਪਾਂ ਇਹਨੂੰ ਕਰ ਲੈਂਦੇ ਆ, ਸਾਰੇ ਪੈਨ 'ਚ ਫੈਲਾ ਲੈਂਦੇ ਆ। ਤੇ ਹੁਣ ਆਪਾਂ ਇਹ 'ਚ ਪਾਤੇ ਜੀ ਤਿਲ, ਤੇ ਇਹ ਆਪਸ਼ਨਲ ਆ, ਪਾਉਣੇ ਤਾਂ ਪਾ ਲਓ, ਨਹੀਂ ਤਾਂ ਸਕਿਪ ਕਰ ਦਿਓ। ਕੜੀ ਪੱਤਾ ਮੈਂ ਤੋੜ ਕੇ ਪਾ ਦੇਣਾ ਹੈ। ਤੇ ਇਹਦੇ ਉੱਤੇ ਆਪਾਂ ਪਾ ਦਿੰਨੇ ਆ ਜੀ ਜਿੰਨੀ ਕੁ ਆਪਾਂ ਨੂੰ ਲੋੜ ਹੋਊਗੀ ਉਨਾ ਕੁ ਬੈਟਰ ਇੱਤੇ ਪਾ ਦਿੰਨੇ ਆ। ਥੋੜ੍ਹਾ ਜਿਹਾ ਹੋਰ ਪਾ ਦਿੰਨੇ ਆ। ਦੋ ਆਪਾਂ ਇਹਦੇ ਨਾਸ਼ਤੇ ਬਣਾਉਣੇ ਆ ਤੇ ਪੌਣੀ ਕੁ ਕੌਲੀ ਦੇ ਆਪਣੇ ਦੋ ਤਿਆਰ ਹੋ ਜਾਣੇ। ਤੁਸੀਂ ਜਿੰਨਾ ਕੁ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਸੂਜੀ ਤੇ ਆਲੂ ਦਹੀਂ ਜਿਹੜਾ ਉਹ ਸਮਾਨ ਤੁਸੀਂ ਲੈ ਸਕਦੇ। ਦਹੀਂ ਤਾਂ ਥੋੜ੍ਹਾ ਵੀ ਪਾ ਲਓ, ਕੋਈ ਗੱਲ ਨਹੀਂ, ਆਲੂ ਤੇ ਸੂਜੀ, ਆਲੂ ਜ਼ਿਆਦਾ ਪਾ ਲਓ, ਸੂਜੀ ਜ਼ਿਆਦਾ ਪਾ ਲਓ, ਠੀਕ ਆ। ਤੇ ਢੱਕ ਦਿੰਨੇ ਆ, ਢੱਕ ਕੇ ਇਹਨੂੰ ਪਕਾਉਣਾ ਆ। ਦੇਖੋ ਨਾਸ਼ਤੇ ਦਾ ਕਲਰ ਆਪਣਾ ਬਹੁਤ ਸੋਹਣਾ ਵਧੀਆ ਆ ਗਿਆ, ਚੇਂਜ ਹੋ ਗਿਆ ਅੱਗੇ ਨਾਲੋਂ। ਉੱਪਰੋਂ ਜਿਹੜਾ ਥੋੜ੍ਹਾ ਸੁੱਕਾ ਸੁੱਕਾ ਜਿਹਾ ਹੋ ਗਿਆ ਆ। ਹੁਣ ਇਹਦੇ ਉੱਪਰ ਆਪਾਂ ਹਲਕਾ ਹਲਕਾ ਤੇਲ ਲਾ ਲੈਂਦੇ ਆ ਬੁਰਸ਼ ਦੇ ਨਾਲ, ਤੇ ਫਿਰ ਇਹਨੂੰ ਆਪਾਂ ਪਲਟ ਦੇਣਾ ਆ, ਕਿਉਂ ਕੱਚਾ ਆਲੂ ਆ, ਥੋੜ੍ਹਾ ਜਿਹਾ ਚਿਪਕਦਾ ਹੁੰਦਾ ਆ ਇਹ। ਤੇ ਇਸ ਤਰ੍ਹਾਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਹਿਲਾ ਲੈਂਦੇ ਆ ਤੇ ਫਿਰ ਇਹਨੂੰ ਪਲੇਟ ਦੇ ਨਾਲ ਪਲਟਦੇ ਆ, ਕਿਉਂਕਿ ਉੱਦਾਂ ਥੋੜ੍ਹਾ ਜਿਹਾ ਟੁੱਟਣ ਦਾ ਖਤਰਾ ਹੁੰਦਾ ਆ। ਠੀਕ ਆ ਜੀ, ਮੈਂ ਉਹਦੇ ਵਿੱਚ ਤਿਲ ਥੋੜ੍ਹੇ ਜਿਹੇ ਹੋਰ ਪਾਤੇ ਸੀ ਪੈਨ ਦੇ, ਤੇ ਆਪਾਂ ਜਿਹੜਾ ਨਾਸ਼ਤਾ ਪਲਟਿਆ ਸੀ ਨਾ ਉਹ ਪਲੇਟ ਦੇ ਨਾਲ ਹੀ ਇੱਦਾਂ ਇਹਦੇ ਵਿੱਚ ਰੱਖਤਾ ਤੇ ਦਬਾ ਦਿੰਨੇ ਇੱਦਾਂ, ਅੰਦਰ ਤੱਕ ਪੱਕ ਵੀ ਜਾਊਗਾ, ਤਿਲ ਵੀ ਇਹਨੂੰ ਐਨ ਵਧੀਆ ਲੱਗ ਜਾਊਗੇ। ਤੇ ਜਦੋਂ ਆਪਾਂ ਇਹਨੂੰ ਇਹਦੇ ਨਾਲ ਪਲਟੇ ਦੇ ਨਾਲ ਚੱਕਦੇ ਸੀ ਨਾ, ਥੋੜ੍ਹਾ ਥੋੜ੍ਹਾ ਸਾਈਡਾਂ ਤੋਂ ਇਕੱਠਾ ਹੋ ਗਿਆ ਸੀ, ਇਸ ਕਰਕੇ ਆਪਾਂ ਦਬਾ ਕੇ ਫੈਲਾ ਦਿੱਤਾ ਇਹਨੂੰ। ਢੱਕ ਕੇ ਇਹਨੂੰ ਪਕਾ ਲੈਣਾ ਆ। ਤੇ ਇੱਕ ਵਾਰੀ ਮੈਂ ਫੇਰ ਪਲਟ ਦਿੱਤਾ ਸੀ ਤੇ ਦੇਖ ਸਕਦੇ ਆ ਤੁਸੀਂ ਨਾਸ਼ਤਾ ਆਪਣਾ ਕਿੰਨਾ ਸੋਹਣਾ ਦੋਨਾਂ ਪਾਸਿਆਂ ਤੋਂ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣਾ ਬਣਿਆ। ਠੀਕ ਆ ਜੀ, ਤੇ ਇਹਨੂੰ ਆਪਾਂ ਜਿਹੜਾ ਆ ਕੱਢ ਲੈਣਾ ਤੇ ਦੂਸਰਾ ਵੀ ਆਪਾਂ ਇਦਾਂ ਹੀ ਤਿਆਰ ਕਰ ਲੈਣਾ। ਦੇਖੋ ਬਿਲਕੁਲ ਆਸਾਨ ਵੀਡੀਓ ਆ, ਥੋੜੇ ਜਿਹੇ ਸਮਾਨ ਦੇ ਨਾਲ ਬਣ ਗਈ ਆ, ਬਹੁਤ ਸੋਹਣਾ ਨਾਸ਼ਤਾ, ਬਹੁਤ ਟੇਸਟੀ ਬਣ ਕੇ ਤਿਆਰ ਹੋ ਜਾਂਦਾ ਆ। ਦੇਖੋ ਕਿੰਨਾ ਸੋਹਣਾ ਨਾਸ਼ਤਾ ਬਣਿਆ ਆਪਣਾ। ਉਸੇ ਤਰ੍ਹਾਂ ਆਪਾਂ ਜਿਹੜਾ ਦੂਜਾ ਆ ਉਹੀ ਸਮਾਨ ਪਾ ਕੇ ਕੜੀ ਪੱਤਾ ਪਾਤਾ, ਤਿਲ ਪਾ ਦਿੰਨੇ ਆ ਤੇ ਉਸੇ ਤਰ੍ਹਾਂ ਆਪਾਂ ਪਾ ਕੇ ਦੂਜਾ ਵੀ ਤਿਆਰ ਕਰ ਲੈਣਾ। ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਜੀ ਤੇ ਕਮੈਂਟ ਮੈਨੂੰ ਜਰੂਰ ਕਰਕੇ ਦੱਸਿਓ ਕਿ ਕਿੱਦਾਂ ਦੀ ਸਾਡੀ ਜਿਹੜੀ ਵੀਡੀਓ ਤੁਹਾਨੂੰ ਲੱਗਦੀ, ਕਿੱਥੋਂ ਤੁਸੀਂ ਦੇਖਦੇ ਆ।
ਠੀਕ ਹੈ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਤੇ ਇਹਨੂੰ ਵੀ ਬਸ ਉਸੇ ਤਰ੍ਹਾਂ ਫੈਲਾ ਕੇ ਢੱਕ ਦੇਣਾ, ਉੱਦਾਂ ਹੀ ਇਹਨੂੰ ਆਪਾਂ ਬਣਾ ਲੈਣਾ ਆ। ਤੇ ਜਿਹੜਾ ਆਪਾਂ ਬਣਾਇਆ ਆ ਉਹ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦੀ। ਇਹਨੂੰ ਢੱਕ ਕੇ ਆਪਾਂ ਪਕਾ ਲਵਾਂਗੇ ਤੇ ਹੌਲੀ ਹੌਲੀ ਬਣਦਾ ਰਹੂਗਾ ਇਹ। ਘੱਟ ਸੇਕ ਤੇ ਹੀ ਆਪਾਂ ਰਾੜਨਾ ਆ ਤਾਂ ਕਿ ਅੰਦਰ ਤੱਕ ਸੂਜੀ ਪੱਕ ਜਾਵੇ। ਤੇ ਆਲੂ ਵੀ ਕੱਚਾ ਆ ਤੇ ਸੂਜੀ ਵੀ ਕੱਚੀ ਆ। ਠੀਕ ਆ ਜੀ, ਤੇ ਦੇਖੋ ਮੈਂ ਇਹਨੂੰ ਤੋੜ ਕੇ ਦਿਖਾ ਦਿੰਦੀ, ਉਹ ਬਣੀ ਜਾਂਦਾ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨਾ ਸੋਹਣਾ ਸੌਫਟ ਵਧੀਆ ਨਾਸ਼ਤਾ ਬਣ ਕੇ ਤਿਆਰ ਹੋਇਆ।